ਮਾਨ ਸਰਕਾਰ ਨੂੰ ਡਬਲ ਝਟਕਾ। ਜੀ ਹਾਂ, ਬੀਬੀਐਮਬੀ ਮਾਮਲੇ ਤੇ ਪੰਜਾਬ ਸਰਕਾਰ ਨੂੰ ਵੱਡਾ ਝਟਕਾ ਲੱਗਾ ਹੈ। ਹਾਈ ਕੋਰਟ ਨੇ ਪੰਜਾਬ ਦੀ 6 ਮਈ ਦੇ ਆਦੇਸ਼ਾਂ ਦੇ ਵਿੱਚ ਬਦਲਾਅ ਦੀ ਅਪੀਲ ਫਿਲਹਾਲ ਖਾਰਜ ਕਰ ਦਿੱਤੀ ਹੈ। ਜਾਂ 26 ਮਈ ਨੂੰ ਹਾਈ ਕੋਰਟ ਨੇ ਫੈਸਲਾ ਸੁਰੱਖਿਅਤ ਰੱਖਿਆ ਸੀ। ਹਾਈ ਕੋਰਟ ਨੇ 6 ਮਈ ਦੀ ਬੈਠਕ 'ਚ ਹੋਏ ਫੈਸਲੇ ਨੂੰ ਸਹੀ ਕਰਾਰ ਦਿੱਤਾ। ਪੰਜਾਬ ਨੂੰ ਗ੍ਰਹਿ ਸਕੱਤਰ ਦੇ ਨਾਲ ਬੈਠਕ ਦੇ ਵਿੱਚ ਲਏ ਗਏ ਆਦੇਸ਼ਾਂ ਦੀ ਪਾਲਣਾ ਦੇ ਹੁਕਮ ਦਿੱਤੇ ਗਏ ਸਨ। ਪੰਜਾਬ ਸਰਕਾਰ ਨੇ ਹਾਈ ਕੋਰਟ ਨੂੰ ਫੈਸਲੇ ਦੇ ਵਿੱਚ ਬਦਲਾਅ ਕਰਨ ਦੀ ਅਪੀਲ ਕੀਤੀ ਸੀ। 6 ਮਈ ਦੀ ਬੈਠਕ ਦੇ ਵਿੱਚ ਕੇਂਦਰੀ ਗ੍ਰਹਿ ਸਕੱਤਰ ਨੇ ਪੰਜਾਬ ਨੂੰ ਹਰਿਆਣਾ ਦੇ ਲਈ ਵਾਧੂ ਪਾਣੀ ਛੱਡਣ ਨੂੰ ਕਿਹਾ ਸੀ। ਪੰਜਾਬ ਨੇ ਕੇਂਦਰੀ ਗ੍ਰਹਿ ਸਕੱਤਰ ਦੇ ਪਾਣੀ ਦਾ ਮਾਮਲਾ ਕਾਰਜ ਖੇਤਰ ਤੋਂ ਬਾਹਰ ਹੋਣ ਦਾ ਹਵਾਲਾ ਦਿੱਤਾ ਸੀ। ਸੋ ਇਹ ਪੂਰੇ ਮਾਮਲੇ ਦੇ ਵਿੱਚ ਅਪਡੇਟ। ਜੀ ਹਾਂ, ਤੁਹਾਨੂੰ ਇੱਕ ਵਾਰ ਮੁੜ ਤੋਂ ਦੱਸ ਦਈਏ, ਹਾਈ ਕੋਰਟ ਨੇ 6 ਮਈ ਦੀ ਬੈਠਕ 'ਚ ਹੋਏ ਫੈਸਲੇ ਨੂੰ ਸਹੀ ਕਰਾਰ ਦਿੱਤਾ ਸੀ ਤੇ ਉਸ ਤੋਂ ਬਾਅਦ ਪੰਜਾਬ ਨੂੰ ਗ੍ਰਹਿ ਸਕੱਤਰ ਦੇ ਨਾਲ ਬੈਠਕ ਦੇ ਵਿੱਚ ਲਏ ਗਏ ਆਦੇਸ਼ਾਂ ਦੀ ਪਾਲਣਾ ਦੇ ਹੁਕਮ ਦਿੱਤੇ ਗਏ ਸੀ। ਇਹ ਆਦੇਸ਼ ਜਾਰੀ ਕੀਤੇ ਗਏ ਸੀ। ਪੰਜਾਬ ਸਰਕਾਰ ਨੇ ਹਾਈ ਕੋਰਟ ਨੂੰ ਫੈਸਲੇ ਦੇ ਵਿੱਚ ਬਦਲਾਅ ਕਰਨ ਦੀ ਅਪੀਲ ਕੀਤੀ ਸੀ। ਤਾਂ 6 ਮਈ ਦੀ ਬੈਠਕ ਦੇ ਵਿੱਚ ਕੇਂਦਰੀ ਗ੍ਰਹਿ ਸਕੱਤਰ ਨੇ ਪੰਜਾਬ ਨੂੰ ਹਰਿਆਣਾ ਲਈ ਵਾਧੂ ਪਾਣੀ ਛੱਡਣ ਨੂੰ ਕਿਹਾ ਸੀ। ਪੰਜਾਬ ਨੇ ਕੇਂਦਰੀ ਗ੍ਰਹਿ ਸਕੱਤਰ ਦੇ ਪਾਣੀ ਦਾ ਮਾਮਲਾ ਕਾਰਜ ਖੇਤਰ ਤੋਂ, ਯਾਨੀ ਕਿ ਅਧਿਕਾਰ ਖੇਤਰ ਤੋਂ ਬਾਹਰ ਹੋਣ ਦਾ ਹਵਾਲਾ ਦਿੱਤਾ ਸੀ। ਬੀਬੀਐਮਬੀ ਮਾਮਲੇ ਤੇ ਪੰਜਾਬ ਸਰਕਾਰ ਨੂੰ ਫਿਲਹਾਲ ਵੱਡਾ ਝਟਕਾ ਲੱਗਿਆ। ਜਿਹੜੀ ਅਪੀਲ ਪਾਈ ਗਈ ਸੀ, ਉਹ ਅਪੀਲ ਫਿਲਹਾਲ ਕੋਰਟ ਵੱਲੋਂ ਮਨਜ਼ੂਰ ਨਹੀਂ ਕੀਤੀ ਗਈ। ਜਾਂ ਹਾਈ ਕੋਰਟ ਨੇ ਪੰਜਾਬ ਦੀ 6 ਮਈ ਦੇ ਆਦੇਸ਼ਾਂ ਦੇ ਵਿੱਚ ਬਦਲਾਅ ਦੀ ਅਪੀਲ ਖਾਰਜ ਕਰ ਦਿੱਤੀ ਹੈ। ਯਾਨੀ ਕਿ ਪੰਜਾਬ ਭਾਵੇਂ ਚਾਹੁੰਦਾ ਸੀ ਕਿ ਵਾਧੂ ਪਾਣੀ ਛੱਡਣ ਦੇ ਜਿਹੜੇ ਆਦੇਸ਼ ਦਿੱਤੇ ਗਏ ਹੈ ਉਸ ਨੂੰ ਰੱਦ ਕੀਤਾ ਜਾਵੇ, ਪਰ ਹਾਈ ਕੋਰਟ ਨੇ ਫਿਲਹਾਲ 26 ਮਈ ਨੂੰ ਜਿਹੜਾ ਫੈਸਲਾ ਸੁਰੱਖਿਅਤ ਰੱਖਿਆ ਸੀ, ਉਸ ਦੇ ਵਿੱਚੋਂ ਅਪਡੇਟ ਆ ਚੁੱਕੀ ਹੈ ਕਿ ਪੰਜਾਬ ਸਰਕਾਰ ਦੀ ਅਪੀਲ ਖਾਰਜ ਹੋ ਚੁੱਕੀ ਹੈ। 6 ਮਈ ਦੀ ਬੈਠਕ ਦੇ ਵਿੱਚ ਹੋਏ ਫੈਸਲੇ ਨੂੰ ਸਹੀ ਕਰਾਰ ਦਿੱਤਾ ਗਿਆ ਸੀ। ਪੰਜਾਬ ਨੂੰ ਗ੍ਰਹਿ ਸਕੱਤਰ ਦੇ ਨਾਲ ਬੈਠਕ ਦੇ ਵਿੱਚ ਲਏ ਗਏ ਆਦੇਸ਼ਾਂ ਦੀ ਪਾਲਣਾ ਦੇ ਹੁਕਮ ਦਿੱਤੇ ਗਏ ਸਨ ਤੇ ਅਪੀਲ ਜਿਹੜੀ ਪੰਜਾਬ ਸਰਕਾਰ ਨੇ ਪਾਈ ਸੀ, ਉਹ ਖਾਰਜ ਹੋ ਚੁੱਕੀ ਹੈ। ਸਾਡੇ ਨਾਲ ਸਾਡੇ ਸਹਿਯੋਗੀ ਪ੍ਰੀਤ ਮਹਿਤਾ ਜੁੜ ਚੁੱਕੇ ਨੇ ਇਸੇ ਖਬਰ ਤੇ ਅਪਡੇਟ ਲਈ। ਫਿਲਹਾਲ ਸਿੱਧਾ ਰੁਖ ਕਰਾਂਗੇ। ਪ੍ਰੀਤ, ਜਾਨਣਾ ਚਾਹਾਂਗੇ ਤੁਹਾਡੇ ਕੋਲੋਂ, ਬੀਬੀਐਮਬੀ ਮਾਮਲੇ ਤੇ ਪੰਜਾਬ ਸਰਕਾਰ ਨੂੰ ਇਹ ਝਟਕਾ ਲੱਗਦਾ ਨਜ਼ਰ ਆ ਰਿਹਾ, ਕੀ ਅਪਡੇਟ?
ਦੇਖੋ, ਪੂਰਾ ਜਿਹੜਾ ਮਾਮਲਾ ਹੈਗਾ ਉਹ ਬੀਬੀਐਮਬੀ ਦੀ ਪਟੀਸ਼ਨ ਤੇ ਜੁੜਿਆ। ਜਦੋਂ ਬੀਬੀਐਮਬੀ ਨੇ ਹਾਈ ਕੋਰਟ ਪਟੀਸ਼ਨ ਪਾ ਕੇ ਕਿਹਾ ਸੀਗਾ ਕਿ ਪੰਜਾਬ ਪੁਲਿਸ ਉੱਥੇ ਲੱਗ ਗਈ ਹੈ ਔਰ ਸਾਡੇ ਕੰਮਕਾਜ ਦਖਲ ਦੇ ਰਹੀ ਹੈ, ਤਾਂ ਹਾਈ ਕੋਰਟ ਨੇ ਸਾਰੇ ਪੱਖਾਂ ਨੂੰ ਸੁਣ ਕੇ ਇੱਕ ਫੈਸਲਾ ਸੁਣਾਇਆ ਸੀਗਾ। 6 ਮਈ ਨੂੰ ਹਾਈ ਕੋਰਟ ਨੇ ਫੈਸਲਾ ਸੁਣਾਉਂਦੇ ਹੋਏ ਕਿਹਾ ਸੀਗਾ ਕਿ ਬੀਬੀਐਮਬੀ ਦੇ ਕੰਮਕਾਜ 'ਚ ਪੰਜਾਬ ਸਰਕਾਰ ਦਖਲ ਨਹੀਂ ਦੇਗੀ। ਚਾਰ ਡਾਇਰੈਕਸ਼ਨਾਂ ਸੀਗੀਆਂ। ਉਹਦੇ ਵਿੱਚ ਡਾਇਰੈਕਸ਼ਨ ਇਹ ਵੀ ਸੀਗੀ ਕਿ ਭਾਰਤ ਸਰਕਾਰ ਦੇ ਨਾਲ ਜਿਹੜਾ ਮੀਟਿੰਗ ਹੋਈ ਸੀ 2 ਮਈ ਦੀ, ਔਰ ਉਹਦੇ ਵਿੱਚ ਜੋ ਫੈਸਲਾ ਲਿਆ ਗਿਆ ਸੀ ਪੰਜਾਬ ਸਰਕਾਰ ਉਹਨੂੰ ਲਾਗੂ ਕਰੇਗੀ। ਉਹਦੇ ਵਿੱਚ ਜਿਹੜਾ ਹਰਿਆਣਾ ਦੇ ਪਾਸੋਂ ਜਿਹੜਾ 8500 ਕਿਊਸਿਕ ਪਾਣੀ ਮੰਗਿਆ ਗਿਆ ਸੀਗਾ, ਉਹਨੂੰ ਦੇਣ ਦਾ ਫੈਸਲਾ ਹੋਇਆ ਸੀਗਾ ਕਿ ਭਾਰਤ ਸਰਕਾਰ ਦੇ ਨਾਲ ਜਿਹੜੀ ਮੀਟਿੰਗ ਹੋਈ ਹੈ। ਲੇਕਿਨ ਪੰਜਾਬ ਸਰਕਾਰ ਨੇ ਉਸ ਆਦੇਸ਼ ਨੂੰ ਲਾਗੂ ਕਰਨ ਦੀ ਬਜਾਏ ਹਾਈ ਕੋਰਟ 'ਚ ਦੁਬਾਰਾ ਪਟੀਸ਼ਨ ਪਾ ਕੇ ਕਿਹਾ ਕਿ ਇਹ ਆਰਡਰ ਹੈਗਾ ਜਿਹੜਾ ਗਲਤ ਤਰੀਕੇ ਨਾਲ ਲਿਆ ਗਿਆ, ਕਈ ਤੱਥ ਲੁਕੋ ਕੇ ਹਰਿਆਣਾ ਸਰਕਾਰ, ਬੀਬੀਐਮਬੀ ਤੇ ਭਾਰਤ ਸਰਕਾਰ ਨੇ ਕਈ ਤੱਥ ਲੁਕੋਏ ਨੇ ਤੇ ਇਹ ਆਰਡਰ ਆਫ ਕਰਕੇ ਲਿਆ ਗਿਆ, ਜਿਹਦੇ ਵਿੱਚ ਕਈ ਚੀਜ਼ਾਂ ਸੀਗੀਆਂ ਕਿ ਜਿਹੜੇ 2 ਮਈ ਦੀ ਜਿਹੜੀ ਮੀਟਿੰਗ ਜਿਹਨੂੰ ਜਿਹਦੇ ਆਦੇਸ਼ ਲਾਗੂ ਕਰਨੇ ਨੇ, ਉਹ ਮੀਟਿੰਗ ਕਲੀਅਰ ਨਹੀਂ ਹੈ, ਉਹਦੇ ਵਿੱਚ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੋਈ ਸੀ। ਸਿਰਫ ਪ੍ਰੈਸ ਨੋਟ ਜਾਰੀ ਹੋਇਆ ਸੀ ਲੇਕਿਨ ਮਿੰਟਸ ਆਫ ਮੀਟਿੰਗ ਨਹੀਂ ਸੀਗੀ। ਰੂਲ 7 ਦੀ ਗੱਲ ਕੀਤੀ ਸੀਗੀ ਕਿ 1974 ਦੇ ਜਿਹੜਾ ਰੂਲ 7 ਹੈਗਾ, ਉਹਦੇ ਵਿੱਚ ਜਿਹੜੀ ਹਰਿਆਣਾ ਸਰਕਾਰ ਦੀ ਜਿਹੜੀ ਰੈਫਰੈਂਸ ਸੀਗਾ ਉਹ ਭਾਰਤ ਸਰਕਾਰ ਕੋਲੇ ਪੈਂਡਿੰਗ ਹੈ, ਔਰ ਜਦੋਂ ਤੱਕ ਭਾਰਤ ਸਰਕਾਰ ਕੋਲੇ ਪੈਂਡਿੰਗ ਹੈ ਉਦੋਂ ਤੱਕ ਬੀਬੀਐਮਬੀ ਕਾਰਵਾਈ ਨਹੀਂ ਕਰ ਸਕਦੀ। ਇੱਦਾਂ ਦੇ ਕਈ ਹੋਰ ਗੱਲਾਂ ਕਹੀਆਂ ਗਈਆਂ ਸੀਗੀਆਂ, ਲੇਕਿਨ ਹਾਈ ਕੋਰਟ ਨੇ ਸਾਰੀ ਦਲੀਲਾਂ ਸਾਰੇ ਪੱਖਾਂ ਦੀ ਸੁਣੀਆਂ ਸੀ ਤੇ 26 ਮਈ ਨੂੰ ਫੈਸਲਾ ਰਿਜ਼ਰਵ ਕਰ ਲਿਆ ਸੀਗਾ।
ਕੱਲ੍ਹ ਦੇਰ ਸ਼ਾਮ ਇਹ ਫੈਸਲਾ ਬਾਹਰ ਆਇਆ ਔਰ ਹਾਈ ਕੋਰਟ ਨੇ ਆਪਣੇ ਜਿਹੜੇ 6 ਮਈ ਦੇ ਆਰਡਰ ਹੈ ਉਹਦੇ ਤੇ ਹੀ ਮੋਹਰ ਲਾਈ ਹੈ ਔਰ ਕਿਹਾ ਕਿ ਸਾਨੂੰ ਉਹਦੇ ਵਿੱਚ ਦਖਲ ਦੇਣ ਦੀ ਇੱਦਾਂ ਦੀ ਕੋਈ ਦਲੀਲ ਪੰਜਾਬ ਸਰਕਾਰ ਨਹੀਂ ਦੇ ਪਾਈ ਕਿ ਜਿਹਦੇ ਵਿੱਚ ਸਾਨੂੰ ਉਹਦੇ ਦਖਲ ਦੇਣ ਦੀ ਗੱਲ ਕੀਤੀ ਜਾਵੇ। ਪੰਜਾਬ ਸਰਕਾਰ ਜਿਹੜੀ ਗੱਲ ਸ਼ੁਰੂ ਤੋਂ ਕਰ ਰਹੀ ਹੈ ਕਿ ਇਹ ਆਰਡਰ ਗਲਤ ਤਰੀਕੇ ਨਾਲ ਲਏ ਗਏ, ਹਾਈ ਕੋਰਟ ਨੇ ਕਿਹਾ ਕਿ ਅਸੀਂ ਜਦੋਂ 6 ਮਈ ਨੂੰ ਆਰਡਰ ਦਿੱਤੇ ਹੈ, ਸਾਰੇ ਪੱਖ ਹਰ ਚੀਜ਼ ਸਹੀ ਤਰੀਕੇ ਨਾਲ ਜਾਂਚ ਕੇ ਦਿੱਤੇ ਨੇ ਔਰ ਜਿਹੜੀ ਇਹ ਗੱਲ ਕਹਿ ਰਹੀ ਹੈ ਕਿ 2 ਮਈ ਦੀ ਮੀਟਿੰਗ ਕਲੀਅਰ ਨਹੀਂ ਹੈ, ਅਸੀਂ ਆਪਣੇ 6 ਮਈ ਦੇ ਆਰਡਰ ਚੋਂ ਸਾਰੀ ਚੀਜ਼ਾਂ ਕਲੈਰਿਟੀ ਨਾਲ ਦੇ ਦਿੱਤੀ ਹੈ, ਇਸ ਕਰਕੇ ਬਾਰ ਬਾਰ ਉਸ ਗੱਲ ਤੇ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਤੇ ਹਾਈ ਕੋਰਟ ਨੇ ਹੁਣ ਸਾਰੀ ਗੱਲਾਂ ਸੁਣ ਕੇ ਪੰਜਾਬ ਸਰਕਾਰ ਦੀ ਜਿਹੜੀ ਐਪਲੀਕੇਸ਼ਨ ਸੀ ਮੋਡੀਫਿਕੇਸ਼ਨ ਔਰ ਰੀਕਾਲਿੰਗ ਦੀ, ਉਹਨੂੰ ਖਾਰਿਜ ਕਰਤਾ ਜੀ।
ਬਹੁਤ ਸ਼ੁਕਰੀਆ ਪ੍ਰੀਤ, ਸਾਰੀ ਜਾਣਕਾਰੀ ਸਾਡੇ ਦਰਸ਼ਕਾਂ ਤੱਕ ਪਹੁੰਚਾਉਣ ਦੇ ਲਈ। ਸੋ ਬੀਬੀਐਮਬੀ ਮਾਮਲੇ ਤੇ ਫਿਲਹਾਲ ਪੰਜਾਬ ਸਰਕਾਰ ਨੂੰ ਰਾਹਤ ਮਿਲਦੀ ਕੋਰਟ ਤੋਂ ਵੀ ਨਜ਼ਰ ਨਹੀਂ ਆ ਰਹੀ। ਮੰਨਿਆ ਜਾ ਰਿਹਾ ਹੈ ਕਿ ਹੁਣ ਜਿਹੜਾ ਪਾਣੀ ਰੋਕਣ ਦੀ ਕੋਸ਼ਿਸ਼ ਹੋ ਰਹੀ ਹੈ, ਉਹ ਸ਼ਾਇਦ ਪੰਜਾਬ ਸਰਕਾਰ ਅੱਗੇ ਨਹੀਂ ਵਧਾ ਪਾਏਗੀ।